ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਨੈਟਵਰਕ ਇਸ਼ੂ ਹੋਣ ਕਰਕੇ ਲਾਈਵ ਸੈਸ਼ਨ ਨਹੀਂ ਹੋ ਪਾਇਆ, ਇਸ ਲਈ ਤੁਹਾਡੇ ਲਈ ਮੈਂ ਰਿਕਾਰਡਿੰਗ ਜਿਹੜੀ ਹੈ ਰਿਕਾਰਡ ਕਰ ਰਿਹਾ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸੈਸ਼ਨ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੱਥੇ ਉਹ ਲਿੰਕ ਪਹੁੰਚਿਆ ਹੋਇਆ ਸੀ ਉੱਥੇ ਇਸ ਲਿੰਕ ਨੂੰ ਸ਼ੇਅਰ ਜ਼ਰੂਰ ਕਰਨਾ। ਸੋ PSTET union ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਰਾਹੁਲ ਕੰਬੋਜ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ। ਸੋ ਤੁਹਾਡਾ ਸਾਰਿਆਂ ਦਾ ਮੇਨ ਜਿਹੜਾ ਵੀ ਮੈਸੇਜ ਰਹਿੰਦਾ, ਉਹਨਾਂ ਸਾਰਿਆਂ ਦੇ ਗੱਲਾਂ ਦੇ ਜਵਾਬ ਅੱਜ ਮੈਂ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਦੇਣ ਜਾ ਰਿਹਾ। ਸੋ ਬੇਨਤੀ ਹੈ ਤੁਸੀਂ ਸਾਰੇ ਜਣੇ ਸਹਿਯੋਗ ਕਰੋਗੇ, ਸਾਰੇ ਜਣੇ ਸਪੋਰਟ ਕਰੋਗੇ, ਮੈਂ ਇਹੀ ਬੇਨਤੀ ਕਰਦਾ। ਸੋ ਇਸ ਸੈਸ਼ਨ ਦਾ ਮਕਸਦ ਸਭ ਤੋਂ ਪਹਿਲਾਂ ਤੁਸੀਂ ਇਹ ਲੈਟਰ ਤੁਹਾਨੂੰ ਸਾਰਿਆਂ ਨੂੰ, ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਜਿਹੜੀ ਆਪਣੀ 28 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਸੀ, 28 ਨਵੰਬਰ ਨੂੰ, ਉਹ ਮੀਟਿੰਗਾਂ ਪੋਸਟਪੋਨ ਕਰ ਦਿੱਤੀਆਂ ਗਈਆਂ ਨੇ। ਕਿਉਂਕਿ ਉਹਦਾ ਰੀਜ਼ਨ ਕੀ ਸੀਗਾ ਕਿ ਜਿਹੜਾ ਸਕੱਤਰ ਨੇ ਪੰਜਾਬ ਸਿੱਖਿਆ ਬੋਰਡ ਦੇ, ਸਿੱਖਿਆ ਵਿਭਾਗ ਦੇ ਸਕੱਤਰ ਨੇ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਫਿਨਲੈਂਡ ਭੇਜੇ ਜਾਣ ਅਧਿਆਪਕਾਂ ਦੇ ਸਿੱਖਿਆ ਦੇ ਟੂਰ ਵਿੱਚ ਭਾਗ ਲੈਣ ਲਈ ਫਿਨਲੈਂਡ ਗਏ ਹੋਏ ਹਨ, ਜਿਸ ਕਾਰਨ ਉਹ ਮਿਤੀ 28/11 ਦੀ ਮੀਟਿੰਗਾਂ ਨੂੰ ਅਟੈਂਡ ਨਹੀਂ ਕਰ ਸਕਣਗੇ। ਉਹਨਾਂ ਨੇ ਇਹਨਾਂ ਮੀਟਿੰਗਾਂ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ, ਕਿਉਂਕਿ ਮੀਟਿੰਗਾਂ ਸਿੱਖਿਆ ਵਿਭਾਗ ਦੇ ਨਾਲ 3 ਤੋਂ 4 ਯੂਨੀਅਨਾਂ ਦੇ ਨੇ। ਮੈਂ ਤੁਹਾਨੂੰ ਦਿਖਾਊਂਗਾ ਕਿਹੜੀ ਕਿਹੜੀ ਯੂਨੀਅਨ ਦੀ ਮੀਟਿੰਗ ਸਿੱਖਿਆ ਵਿਭਾਗ ਨਾਲ ਰਿਲੇਟਡ ਹੈ, ਠੀਕ ਹੈ। ਇਸ ਲਈ ਇਹ ਮੀਟਿੰਗਾਂ ਮਿਤੀ 28 ਦੀ ਥਾਂ ਤੇ 4 ਦਸੰਬਰ ਨੂੰ ਹੋਣ ਜਾ ਰਹੀਆਂ ਨੇ। ਹੇਠ ਲਿਖੇ ਅਨੁਸਾਰ ਨਿਸ਼ਚਿਤ ਕੀਤੀਆਂ, ਜਿਨ੍ਹਾਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਹੁਣ ਆਪਾਂ ਦੇਖਦੇ ਹਾਂ ਕਿਹੜੀ ਯੂਨੀਅਨ ਦੀ ਮੀਟਿੰਗ ਕਿੰਨੇ ਵਜੇ ਹੈ। ਇਹ ਸਮਾਂ ਪ੍ਰੋਪਰ ਟਾਈਮ ਦਾ ਹੁੰਦਾ, ਜਿਹੜਾ ਜਿੰਨਾ ਸਮਾਂ ਦਿੱਤਾ ਹੋਇਆ ਉਨੇ ਵਜੇ ਯੂਨੀਅਨ ਨੂੰ ਪਹੁੰਚਣਾ ਜ਼ਰੂਰੀ ਹੈ, ਠੀਕ ਹੈ। 4 ਯੂਨੀਅਨਾਂ ਦੀ ਮੀਟਿੰਗ ਸਿੱਖਿਆ ਵਿਭਾਗ ਨਾਲ ਰਿਲੇਟਡ ਹੈ। ਸਿਰਫ ਇੱਕ ਯੂਨੀਅਨ ਦੀ ਮੀਟਿੰਗ ਜਿਹੜੀ ਹੈ ਆਪਣੀ ਸਿੱਖਿਆ ਵਿਭਾਗ ਦੇ ਨਾਲ ਨਹੀਂ ਹੈਗੀ। 4 ਯੂਨੀਅਨਾਂ ਦੀ ਮੀਟਿੰਗ ਜਿਹੜੀ ਹੈ ਸਿੱਖਿਆ ਵਿਭਾਗ ਦੇ ਨਾਲ ਹੈ। ਪਹਿਲੀ ਯੂਨੀਅਨ ETT TET pass union, ਦੂਜੀ ਆਪਣੀ ਯੂਨੀਅਨ PSTET union, ਤੀਜੀ EWS ਜਿਹੜੀ ਯੂਨੀਅਨ ਹੈ ਉਹਨਾਂ ਦੀ, ਔਰ ਚੌਥੀ AIE ਕੱਚੇ ਅਧਿਆਪਕ ਯੂਨੀਅਨ ਸੈਸ਼ਨ 2012-14 ਪੰਜਾਬ, ਤਜਿੰਦਰ ਕੌਰ ਪਟਿਆਲਾ, ਉਹਨਾਂ ਦੀ ਯੂਨੀਅਨ ਹੈ, ਇਹਨਾਂ ਨੂੰ ਸਮਾਂ 12 ਵਜੇ ਦਾ ਦਿੱਤਾ ਗਿਆ, ਠੀਕ ਹੈ। EWS ਦਾ 11:30 ਹੈ। ਹਰੇਕ ਯੂਨੀਅਨ ਕੋਲ ਅੱਧੇ ਘੰਟੇ ਦਾ ਸਮਾਂ ਹੈ ਆਪਦਾ ਪੱਖ ਰੱਖਣ ਦੇ ਲਈ, ਠੀਕ ਹੈ। ਪੱਖ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਕਿ ਅਸੀਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਪਹਿਲਾਂ ਵੀ ਕਿਹਾ ਸੀਗਾ ਕਿ PSTET ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਠੀਕ ਹੈ। PSTET ਦਾ ਕੈਲੰਡਰ ਜਾਰੀ ਕੀਤਾ ਜਾਵੇ, ਜਿਹੜੀ ਚੀਜ਼ਾਂ ਤੁਸੀਂ ਵਾਅਦੇ ਕੀਤੇ ਸੀਗੇ। ਪਰ ਇਕੱਲਾ ਸਾਡੇ ਕਹਿਣ ਨਾਲ ਕੁਛ ਵੀ ਨਹੀਂ ਹੋਣਾ, ਕਿਉਂਕਿ ਜਿਹੜੀ CID ਬੈਠੀ ਹੈ, ਉਹ ਗਰੁੱਪਾਂ ਦੇ ਵਿੱਚ ਬੈਠੀ ਹੈ। ਤੁਹਾਡਾ ਰਿਸਪੌਂਸ ਸਭ ਕੁਝ ਉੱਪਰ ਜਾ ਰਿਹਾ। ਮੈਂ ਅੱਜ ਵੀਡੀਓ ਤਾਂ ਪਾ ਰਿਹਾ, ਇਹ ਮੈਂ ਤੁਹਾਨੂੰ ਸ਼ੋਰਟ ਵਿੱਚ ਵੀ ਦੱਸ ਸਕਦਾ ਸੀ, ਪਰ ਇਹ ਵੀਡੀਓ ਸਿਵਲ ਡਿਪਾਰਟਮੈਂਟ ਵੀ ਸੁਣੂਗਾ, ਉਹਨਾਂ ਕੋਲ ਵੀ ਇਹ ਵੀਡੀਓ ਜਾਊਗੀ। ਪਰ ਮੈਂ ਇਸ ਚੀਜ਼ ਤੋਂ ਡਰਨ ਵਾਲਾ ਨਹੀਂ ਹੈਗਾ। ਮੈਂ ਤੁਹਾਨੂੰ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਜੇ ਤੁਸੀਂ PSTET union ਦਾ ਸਾਥ ਦਿਓਗੇ ਤਾਂ ਪੇਪਰ ਮਾਰਚ ਦੇ ਮਹੀਨੇ ਦੇ ਵਿੱਚ ਹੋ ਸਕਦਾ ਹੈ। ਠੀਕ ਹੈ, ਮੈਂ ਤੁਹਾਨੂੰ ਇੱਕ ਵੱਡੀ ਕਲੈਰਿਟੀ ਦੇ ਰਿਹਾ। ਹੁਣ ਤੁਹਾਨੂੰ ਕਈ ਟੀਚਰਸ ਇਹ ਵੀ ਕਹਿ ਰਹੇ ਨੇ, ਮੈਂ ਨਾਮ ਤਾਂ ਨਹੀਂ ਲਵਾਂਗਾ ਉਹਨਾਂ ਦਾ, ਜਿਹੜੀ ਚੀਜ਼ ਸਾਡੇ ਕੋਲ ਅਪਡੇਟਸ ਆ ਰਹੀਆਂ ਨੇ, ਕਹਿ ਰਹੇ ਨੇ ਕਿ ਫੈਬ ਦੇ ਵਿੱਚ ਪੇਪਰ ਹੋ ਜਾਏਗਾ। ਤਾਂ ਇਹ ਝੂਠ ਹੈ। ਉਹਨਾਂ ਨੇ ਪਹਿਲਾਂ ਇਹ ਕਲੈਰਿਟੀ ਵੀ ਦਿੱਤੀ ਸੀ ਕਿ ਦਸੰਬਰ ਦੇ ਵਿੱਚ ਪੇਪਰ ਹੋ ਜਾਊਗਾ। ਹੋਇਆ ਨਹੀਂ ਹੋਇਆ? ਠੀਕ ਹੈ, ਦਸੰਬਰ ਦਾ 1 ਤਰੀਕ, ਜਿਹੜੀ ਅੱਜ 30 ਤਰੀਕ ਨੂੰ ਵੀਡੀਓ ਬਣ ਰਹੀ ਹੈ, ਸਵੇਰੇ 1 ਤਰੀਕ ਹੈ ਦਸੰਬਰ ਦੀ, ਤੇ ਲਾਸਟ ਟਾਈਮ 1 ਦਸੰਬਰ ਨੂੰ ਪੇਪਰ ਹੋਇਆ PSTET 2024 ਵਾਲਾ। ਠੀਕ ਹੈ, ਜਿਹੜੀ ਚੀਜ਼ ਅਸੀਂ ਤੁਹਾਨੂੰ ਕਹਿ ਰਹੇ ਹਾਂ ਉਹ ਚੀਜ਼ ਅਸੀਂ ਅਥੈਂਟਿਕ ਤੇ ਸਹੀ, ਜਿਹੜੀ ਵੈਲਿਡ ਹੈ, ਜਿਹੜੀ ਚੀਜ਼ ਦਾ ਕੋਈ ਮਤਲਬ ਬਣਦਾ, ਕਿਉਂਕਿ ਮੈਂ ਚੀਜ਼ ਕੱਢ ਕੇ ਲਿਆਉਂਗਾ, ਚਾਹੇ ਵੀਡੀਓ ਤੁਹਾਨੂੰ ਲੇਟ ਮਿਲੂਗੀ, ਪਰ ਤੁਹਾਨੂੰ ਤੁਹਾਡੇ ਮਕਸਦ ਦੇ ਵਿੱਚ ਉਹ ਚੀਜ਼ ਕੰਮ ਆਊਗੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂੰਗਾ। ਸਿਆਣਿਆਂ ਨੇ ਇੱਕ ਗੱਲ ਸੱਚ ਕਿਹਾ, ਆਪਾਂ ਸਾਰਿਆਂ ਨੇ ਇੱਕ ਵਿਚਾਰ ਵੀ ਕਾਫੀ ਨਿੱਕੇ ਹੁੰਦੇ ਬੋਲਿਆ ਹੋਣਾ, ਪੜ੍ਹਿਆ ਹੋਣਾ, ਲਿਖਿਆ ਹੋਇਆ ਕੰਧਾਂ 'ਤੇ, ਸਕੂਲਾਂ ਦੀ ਕੰਧਾਂ 'ਤੇ ਅਕਸਰ ਇਹੋ ਜਿਹੇ ਵਿਚਾਰ ਮਿਲੇ ਹੁੰਦੇ ਸੀ, ਲਿਖੇ ਹੁੰਦੇ ਸੀ। ਸੁਬਾਹ ਦੀ ਬਾਲ ਸਭਾ ਦੇ ਵਿੱਚ ਵੀ ਬੋਲਦੇ ਸੀ ਬੱਚੇ, ਹੈ ਨਾ? ਸਾਰਿਆਂ ਨੇ ਆਪਾਂ ਇਹ ਚੀਜ਼ਾਂ ਬੋਲੀਆਂ ਹੋਈਆਂ ਨੇ ਕਿ ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ। ਆਪਾਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ ਕਿ ਸਾਨੂੰ ਹਜੇ ਵੀ ਸਰਕਾਰ ਦੇ ਉੱਪਰ ਅੰਨ੍ਹਾ ਵਿਸ਼ਵਾਸ ਹੈ ਕਿ ਸਾਡਾ PSTET ਦਾ ਪੇਪਰ ਸਰਕਾਰ ਆਪਣੇ ਆਪ ਦੇ ਦਊਗੀ। ਨਹੀਂ, ਕਦੇ ਵੀ ਨਹੀਂ। ਇੱਥੇ ਮੈਂ ਇੱਕ ਗੱਲ ਥੋੜ੍ਹਾ ਜਿਹਾ ਪਿੱਛੇ PSTET 2024 ਦੇ ਪੇਪਰ ਰਿਲੇਟਡ ਕਰਨਾ ਚਾਹੁੰਦਾ। ਉਹ ਇਹ ਹੈ, ਜਿਹੜੇ ਬੱਚੇ ਹਰੇਕ ਵੀਡੀਓ ਨੀਚੇ ਕਮੈਂਟ ਕਰਦੇ ਨੇ ਕਿ ਸਰਟੀਫਿਕੇਟ ਕਦੋਂ ਆਉਣਗੇ PSTET 2024 ਦੇ। ਭਾਈ, ਸਰਟੀਫਿਕੇਟ ਜਦੋਂ ਆਉਣਗੇ ਤੁਹਾਨੂੰ ਵੀਡੀਓ ਪਾ ਕੇ ਦੱਸ ਦਿਆਂਗੇ। ਤੇ ਤੁਹਾਨੂੰ ਮੈਂ ਇਹ ਚੀਜ਼, ਤੁਹਾਡਾ ਭੁਲੇਖਾ ਹੈਗਾ ਕਿ ਪੇਪਰ ਤੁਹਾਡਾ ਕੈਂਸਲ ਹੋ ਜਾਊਗਾ, ਤੁਹਾਡੇ ਇਹ ਡਰ ਕੱਢ ਦਿਓ। ਤੁਸੀਂ ਆਪਦੇ ਅੱਗੇ ਕੈਡਰ ਦੀ ਤਿਆਰੀ ਕਰੋ ਜਿਹੜੇ PSTET ਨੂੰ ਕੁਆਲੀਫਾਈਡ ਕਰ ਚੁੱਕੇ ਨੇ। ਹਰੇਕ ਵੀਡੀਓ ਨੀਚੇ ਕਮੈਂਟ ਨਾ ਕਰਿਆ ਕਰੋ। ਸਾਨੂੰ ਪਤਾ ਲੱਗ ਗਿਆ ਤੁਹਾਡੀ ਕੀ ਨੀਡ ਹੈ। ਸਾਡੀ ਗੱਲ ਚੱਲ ਰਹੀ ਹੈ ਡਿਪਾਰਟਮੈਂਟ ਕੋਲ, ਜਦੋਂ ਵੀ ਸਾਨੂੰ ਕੋਈ ਉੱਧਰੋਂ ਨਿਊਜ਼ ਮਿਲੂਗੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਇੱਕ ਗੱਲ ਹੋਰ, ਮੈਂ 4 ਤਰੀਕ ਦੀ ਮੀਟਿੰਗ ਦੇ ਵਿੱਚ ਮੈਂ ਇਸ ਚੀਜ਼ ਦੀ ਕਲੈਰਿਟੀ ਲੈ ਲਾਂਗਾ, ਮੈਂ ਤੁਹਾਨੂੰ ਵੀਡੀਓ ਪਾ ਕੇ ਇੱਕ ਹੋਰ ਦੱਸ ਦਾਂਗਾ। ਜੇ ਸਾਡਾ ਸਮਾਂ ਲੱਗਿਆ ਤਾਂ ਅਸੀਂ SCERT ਜਾ ਕੇ ਕਲੈਰਿਟੀ ਲੈ ਕੇ ਤੁਹਾਨੂੰ ਸਾਰਾ ਕੁਝ ਕਲੀਅਰ ਕਰ ਦਾਂਗੇ ਕਿ ਸਰਟੀਫਿਕੇਟ ਕਦੋਂ ਆਉਣੇ ਨੇ। ਹਰੇਕ ਵੀਡੀਓ ਨੀਚੇ ਪਲੀਜ਼ ਕਮੈਂਟ ਨਾ ਕਰਿਆ ਕਰੋ, ਥੋੜ੍ਹਾ ਜਿਹਾ ਸਮਝਦਾਰੀ ਵਰਤੋ, ਵੱਡੇ ਹੋ ਤੁਸੀਂ।
ਤਾਂ ਜਿਹੜੀ ਵੀਡੀਓ ਜਿਸ ਟੌਪਿਕ ਰਿਲੇਟਡ ਹੈ, ਉਸ ਟੌਪਿਕ ਰਿਲੇਟਡ ਗੱਲ ਕਰਿਆ ਕਰੋ, ਜ਼ਿਆਦਾ ਵਧੀਆ। ਤਾਂ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸ ਰਿਹਾ ਸੀ, 4 ਦਸੰਬਰ ਨੂੰ ਮੀਟਿੰਗ ਹੋਊਗੀ। 4 ਦਸੰਬਰ ਦੀ ਮੀਟਿੰਗ ਦੇ ਵਿੱਚ ਅਸੀਂ ਕਲੈਰਿਟੀ ਦੇ ਨਾਲ ਇਹ ਚੀਜ਼ ਕਵਾਂਗੇ, ਕੈਲੰਡਰ ਦਿਓ, ਨੋਟੀਫਿਕੇਸ਼ਨ ਦਿਓ, ਠੀਕ ਹੈ। ਔਰ ਜਿਹੜੇ ਸਾਡੇ ਸੈਂਟਰ ਨੇ ਉਹ ਦੂਰ ਬਣਾਏ ਜਾਂਦੇ ਨੇ, ਉਹ ਸਾਡੇ ਲੋਕਲ ਡਿਸਟ੍ਰਿਕਟ ਦੇ ਵਿੱਚ ਬਣਾਏ ਜਾਣ, ਠੀਕ ਹੈ। ਸਟਾਫ ਚਾਹੇ ਤੁਸੀਂ ਚੇਂਜ ਕਰ ਦਿਓ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਨਕਲ ਹੋ ਸਕਦੀ ਹੈ ਤਾਂ ਤੁਸੀਂ ਸਟਾਫ ਚੇਂਜ ਕਰ ਸਕਦੇ ਹੋ, ਕਿਉਂਕਿ PSSSB ਨੇ ਵੀ ਪੇਪਰ ਲੋਕਲ ਡਿਸਟ੍ਰਿਕਾਂ ਦੇ ਵਿੱਚ ਲਿਆ ਸੀਗਾ, ਠੀਕ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਦੇ ਵੀ, ਕਿਉਂਕਿ ਕਾਫੀ ਵਾਰ ਪਿਛਲੀ ਜਿਹੜੇ ਬੱਚਿਆਂ ਨੂੰ ਦਿੱਕਤਾਂ ਆਈਆਂ, ਸਾਡੇ ਨਾਲ ਸ਼ੇਅਰ ਕਰਦੇ ਆ ਬੱਚੇ, ਕਹਿੰਦੇ ਸਾਡੇ ਕੋਲ ਜਾਣ ਦਾ ਸਾਧਨ ਨਹੀਂ ਸੀਗਾ, ਕਿਉਂਕਿ ਲੜਕੀਆਂ, ਬੋਆਏਜ਼, ਕਾਫੀ ਦਿੱਕਤ ਆਉਂਦੀ ਜਦੋਂ ਅਸੀਂ ਅਦਰ ਡਿਸਟ੍ਰਿਕਟ ਜਾਣਾ ਪੈਂਦਾ, 100-100, 150-150 ਕਿਲੋਮੀਟਰ ਸਾਨੂੰ ਜਦੋਂ ਤੈਅ ਕਰਨਾ ਪੈਂਦਾ, ਤਾਂ ਕਈ ਵਾਰ ਹੁੰਦਾ ਕਿ ਨੈਗੇਟਿਵਿਟੀ ਆ ਜਾਂਦੀ ਹੈ, ਹੈ ਨਾ, ਥੋੜ੍ਹਾ ਜਿਹਾ ਰੈਸਟ ਨਹੀਂ ਮਿਲ ਪਾਉਂਦੀ, ਫਿਰ ਅਸੀਂ ਕਿਤਾਬਾਂ ਵੱਲ ਭੱਜਦੇ ਹਾਂ, ਜਿਹੜਾ ਸਾਨੂੰ ਆਉਂਦਾ ਹੁੰਦਾ ਕਈ ਵਾਰ ਅਸੀਂ ਕਾਹਲ ਦੇ ਵਿੱਚ ਉਹ ਵੀ ਭੁੱਲ ਜਾਂਦੇ ਹਾਂ। ਤਾਂ ਇਹ ਚੀਜ਼ਾਂ ਦੇ ਉੱਪਰ ਅਸੀਂ ਜ਼ਰੂਰ ਗੱਲ ਕਰਾਂਗੇ ਸਰਕਾਰ ਦੇ ਨਾਲ। ਪਰ ਇਹ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਕਿਹਾ ਕਿ ਯੂਨੀਅਨ ਇੱਕ ਜ਼ਰੀਆ ਹੈ ਤੁਹਾਡੀ ਗੱਲਬਾਤ ਸਰਕਾਰ ਕੋਲ ਪਹੁੰਚਾਉਣ ਦੇ, ਠੀਕ ਹੈ। ਤੁਸੀਂ ਜਿਹੜੀ ਡਿਮਾਂਡਸ ਰੱਖੋਗੇ, ਅਸੀਂ ਉਹ ਚੀਜ਼ਾਂ ਨੂੰ ਸਰਕਾਰ ਤੱਕ ਪਹੁੰਚਾਵਾਂਗੇ, ਪਰ ਸਾਨੂੰ ਸਰਕਾਰ ਕੋਲ ਤੁਹਾਡੀ ਡਿਮਾਂਡ ਰੱਖਣ ਦੇ ਲਈ ਸਾਨੂੰ ਮਜ਼ਬੂਤ ਤੁਹਾਨੂੰ ਕਰਨਾ ਪਏਗਾ। ਜਦੋਂ ਤੁਸੀਂ ਸਾਡੇ ਮਗਰ ਆ ਕੇ ਖੜੋਗੇ ਤਾਂ ਅਸੀਂ ਦੁੱਗਣੀ ਆਵਾਜ਼ ਦੇ ਵਿੱਚ ਤੁਹਾਡੀ ਡਿਮਾਂਡ, ਤੁਹਾਡੀ ਜਿਹੜੀ ਜੈਨੂਅਨ ਡਿਮਾਂਡ ਹੈ ਉਹ ਅਸੀਂ ਰੱਖਾਂਗੇ ਸਰਕਾਰ ਅੱਗੇ। ਪਰ ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪਊਗਾ, ਉਹ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ ਹੈ, ਫਿਜ਼ੀਕਲ ਸਪੋਰਟ, ਫਾਈਨੈਂਸ਼ੀਅਲ ਸਪੋਰਟ। ਮੈਂ ਇੱਕ ਚੀਜ਼ ਦੇਖ ਰਿਹਾ, ਜਿਹੜੇ 11 ਪਰਸਨ ਨੇ ਫੰਡ ਦਿੱਤਾ ਹੈ, ਠੀਕ ਹੈ, ਉਹੀ 11 ਪਰਸਨ ਧਰਨੇ ਦੇ ਉੱਪਰ ਜਾਣ ਲਈ ਤਿਆਰ ਨੇ, ਉਹੀ ਸਪੋਰਟ ਕਰ ਰਹੇ ਨੇ ਫਾਈਨੈਂਸ਼ੀਅਲ, ਉਹੀ ਗਰੁੱਪਾਂ ਦੇ ਵਿੱਚ ਬੋਲ ਰਹੇ ਨੇ। ਬਈ ਮੈਨੂੰ ਲੱਗਦਾ ਕਿ ਪੇਪਰ ਸਿਰਫ 11 ਜਣਿਆਂ ਨੂੰ ਚਾਹੀਦਾ PSTET 2025 ਦਾ। ਅਸੀਂ ਗਰੁੱਪਾਂ ਦੇ ਵਿੱਚ ਬੈਠੇ ਹਾਂ, ਮੈਨੂੰ ਕਾਫੀ ਬੱਚੇ ਮੈਸੇਜ ਕਰਦੇ ਨੇ, ਸਰ ਸਾਨੂੰ ਗਰੁੱਪ ਦੇ ਵਿੱਚ ਐਡ ਕਰ ਦਿਓ, ਸਾਨੂੰ ਐਡ ਕਰ ਦਿਓ। ਮੈਂ ਅੱਜ ਲਾਈਵ ਸੈਸ਼ਨ ਰੱਖਣ ਦਾ ਮੇਰਾ ਮਕਸਦ ਇਹ ਸੀ, ਚਲੋ ਲਾਈਵ ਟੂ ਲਾਈਵ ਇੰਟਰੈਕਸ਼ਨ ਨਹੀਂ ਹੋ ਪਾਈ, ਕੋਈ ਨੈਟਵਰਕ ਪ੍ਰੋਬਲਮ ਆ ਗਈ, ਇਸ ਕਰਕੇ ਮੈਂ ਵੀਡੀਓ ਰਿਕਾਰਡ ਕਰ ਰਿਹਾ, ਤੁਹਾਨੂੰ ਵੀਡੀਓ ਮਿਲੂਗੀ, ਤੁਸੀਂ ਇਸ ਨੂੰ ਧਿਆਨ ਨਾਲ ਸੁਣ ਲੈਣਾ ਹੈ ਔਰ ਸਮਝਣਾ ਜ਼ਰੂਰ ਹੈ ਕਿ ਜਿਹੜੀ ਚੀਜ਼ ਮੈਂ ਕਹਿ ਰਿਹਾ ਉਹ ਚੀਜ਼ ਕੀ ਉਹ ਵਾਕਈ ਸੱਚ ਹੈ ਜਾਂ ਝੂਠ ਹੈ, ਕਿ ਮੈਂ ਐਵੇਂ ਤਾਂ ਨਹੀਂ ਕਹਿ ਰਿਹਾ। ਜਿਹੜੀ ਚੀਜ਼ ਕਹਿ ਰਿਹਾ ਮੈਂ ਤੁਹਾਨੂੰ ਪਹਿਲਾਂ ਚੀਜ਼ਾਂ, ਜਿਹੜੀ ਚੀਜ਼ਾਂ, ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਮੈਂ ਪਹਿਲਾਂ ਦੱਸੀਆਂ ਨੇ ਇਸ ਚੈਨਲ ਦੇ ਉੱਪਰ, ਤੁਸੀਂ ਦੇਖ ਲਓ, ਰਿਕਾਰਡ ਕਰਕੇ ਦੇਖ ਲਓ ਕਿ ਜਿਹੜਾ PSTET 2024 ਦੀ ਮੈਂ ਕਿਹਾ ਸੀਗਾ ਕਿ ਇੰਨੀ ਤਰੀਕ ਨੂੰ ਨੋਟੀਫਿਕੇਸ਼ਨ ਆਊਗਾ, ਇੰਨੀ ਤਰੀਕ ਨੂੰ ਪੇਪਰ ਹੋਊਗਾ, ਕਿ ਉਦੋਂ ਆਇਆ ਸੀ ਜਾਂ ਉਸ ਤੋਂ ਲੇਟ ਆਇਆ ਸੀ। ਵੀ ਸਾਡੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਸਾਡੇ ਕੋਲ ਡਿਪਾਰਟਮੈਂਟ ਦੇ ਪਰਸਨ ਹੈਗੇ। ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ ਕਿ ਪੇਪਰ ਨਹੀਂ ਆਉਣਾ, ਜਾਂ ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ ਕਿ ਪਹਿਲਾਂ ਮਾਸਟਰ ਕੈਡਰ ਆ ਜਾਏਗਾ, ਜਾਂ ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ ਕਿ ETT cadre ਦਾ ਵੀ ਰਿਸਪੋਂਸ ਪੂਰਾ ਬਣ ਰਿਹਾ ਸਰਕਾਰ ਕੋਲ।
ਕੋਈ ਨਾ ਕੋਈ ਸੋਰਸ ਨੇ ਸਾਡੇ ਕੋਲ, ਕੋਈ ਨਾ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ। ਤਾਂ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਸਪੋਰਟ ਕਰੋ, PSTET union ਦੀ ਸਪੋਰਟ ਕਰੋ, ਤਾਂ ਹੀ ਜਾ ਕੇ ਆਪਾਂ ਇਸ ਮਕਸਦ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਐਵੇਂ ਕੁਛ ਵੀ ਨਹੀਂ ਹੋਣ ਵਾਲਾ। ਸਰਕਾਰਾਂ ਧੱਕਾ ਕਰਦੀਆਂ ਆਈਆਂ, ਜਿੰਨਾ ਤੱਕ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੋਵਾਂਗੇ ਤਾਂ ਸਾਡਾ ਜਿਹੜਾ ਡਿਮਾਂਡ ਹੈ ਉਹ ਕਦੇ ਵੀ ਸਰਕਾਰ ਨਹੀਂ ਮੰਨੂਗੀ। ਤਾਂ ਇਸ ਕਰਕੇ 4 ਦਸੰਬਰ ਨੂੰ ਮੀਟਿੰਗ ਹੈ। ਜਿਨ੍ਹਾਂ ਨੇ ਫੰਡ ਕਰਤਾ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਨੂੰ ਬੇਨਤੀ ਹੈ, ਮੈਂ ਇੱਕ ਨੰਬਰ ਨੀਚੇ ਫਿਰ ਇੱਕ ਵਾਰ ਜਾਰੀ ਕਰ ਰਿਹਾ, 62802 66496, ਕਿਉਂਕਿ ਫਾਜ਼ਿਲਕਾ ਡਿਸਟ੍ਰਿਕਟ ਤੋਂ ਜਾਣਾ ਹੈ। ਔਰ ਤੁਹਾਨੂੰ ਪਤਾ ਕਿ ਕਾਫੀ ਖਰਚੇ ਹੁੰਦੇ ਨੇ, ਹਰੇਕ ਵਾਰ ਮੈਂ ਆਪਦੇ ਕੋਲੋਂ ਪੇ ਨਹੀਂ ਕਰ ਸਕਦਾ, ਠੀਕ ਹੈ, ਕਿਉਂਕਿ ਅਸੀਂ ਸਮਾਂ ਦੇ ਰਹੇ ਹਾਂ, ਅਸੀਂ ਪੈਸਾ ਵੀ ਖਰਾਬ ਕਰ ਰਹੇ ਹਾਂ, ਹੈ ਨਾ। ਤੁਸੀਂ ਸਾਡਾ ਸਾਥ ਨਹੀਂ ਦੇ ਰਹੇ ਤਾਂ ਅਸੀਂ ਵੀ ਫਿਰ ਇੱਕ ਆਹੀ ਮੀਟਿੰਗ ਕਰਾਂਗੇ, ਇਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਊਗੀ, ਕੋਈ ਕੁਛ ਨਹੀਂ ਹੋਊਗਾ, ਅਸੀਂ ਵੀ ਚੁੱਪ ਕਰਕੇ ਘਰਾਂ ਦੇ ਵਿੱਚ ਬਹਿ ਜਾਵਾਂਗੇ। ਮੈਂ ਸਪਸ਼ਟ ਟੀਚਰਾਂ ਨੂੰ ਵੀ ਦੱਸਤਾ, ਕਿਉਂਕਿ ਮੈਂ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਯੂਨੀਅਨ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਈ ਪਰਸਨਸ ਜਿਨ੍ਹਾਂ ਦੀ ਆਦਤ ਹੁੰਦੀ ਹੈ ਕਰਨਾ ਕੁਛ ਨਹੀਂ, ਸਿਰਫ ਕੀ ਕਰਨਾ ਹੈ, ਇਹ ਕਹਿਣਾ ਕਿ ਤੁਸੀਂ PSTET union ਇਹ ਨਹੀਂ ਕਰ ਰਹੀ, PSTET union ਇਹ ਨਹੀਂ ਕਰ ਰਹੀ। ਮੈਂ ਕਿਸੇ ਗਰੁੱਪ ਦਾ ਨਾਮ ਨਹੀਂ ਲਵਾਂਗਾ, ਮੈਂ ਕਿਸੇ ਪਾਰਟੀਕੂਲਰ ਪਰਸਨ ਦਾ ਨਾਮ ਨਹੀਂ ਲਵਾਂਗਾ। ਮੈਂ ਕੁਛ ਦਿਨ ਪਹਿਲਾਂ ਦੇਖਿਆ ਸੀਗਾ ਕਿ ਉਹ ਚੱਲ ਰਿਹਾ ਸੀਗਾ ਕਿ PSTET union ਚੁੱਪ ਬੈਠੀ ਹੈ, PSTET union ਬੋਲ ਨਹੀਂ ਰਹੀ। ਭਾਈ ਮੈਂ ਤੁਹਾਨੂੰ ਸਪਸ਼ਟ ਤੇ ਸਾਫ਼ ਸ਼ਬਦਾਂ ਵਿੱਚ ਦੱਸਦਾ, ਮੈਂ ਇਕੱਲਾ PSTET union ਹਾਂ, ਹੋਰ ਕੋਈ ਪਰਸਨ PSTET union ਦੇ ਵਿੱਚ ਵਰਕ ਨਹੀਂ ਕਰ ਰਿਹਾ, ਐਕਟਿਵ ਨਹੀਂ ਹੈਗਾ। ਇਕੱਲਾ ਜਣਾ ਮੈਂ ਕੀ ਕਰ ਸਕਦਾ? ਮੈਂ ਤੁਹਾਡੀ ਡਿਮਾਂਡਸ ਦੇ ਰਿਲੇਟਡ ਮੀਟਿੰਗਾਂ ਲੈ ਰਿਹਾ, ਧਰਨੇ ਅਨਾਉਂਸ ਕਰ ਰਿਹਾ, ਜਦੋਂ ਬੱਚੇ ਦੀ ਰਿਸਪੋਂਸ ਨਹੀਂ ਆਉਂਦਾ ਮੈਂ ਫਿਰ ਵੀ ਇਕੱਲਾ ਖੜ੍ਹਨ ਲਈ ਤਿਆਰ ਹਾਂ। ਜੇ ਤੁਸੀਂ ਮੇਰਾ ਸਾਥ ਦਿਓ ਤਾਂ ਮੈਂ ਇਕੱਲਾ ਵੀ ਸਭ ਕੁਛ ਕਰਨ ਲਈ ਤਿਆਰ ਹਾਂ, ਪਰ ਜਦੋਂ ਬੱਚੇ ਦੇ ਮਗਰ ਰਿਸਪੋਂਸ ਦੇਖਦੇ ਹਾਂ, ਸਾਨੂੰ ਪ੍ਰਸ਼ਾਸਨ ਦੀ ਗੱਲ ਮੰਨਣੀ ਪੈਂਦੀ ਹੈ, ਸਾਨੂੰ ਮੀਟਿੰਗ ਲੈਣੀ ਪੈਂਦੀ ਹੈ, ਠੀਕ ਹੈ। ਤਾਂ ਮੈਂ ਥੋੜ੍ਹਾ ਜਿਹਾ PSTET 2024 ਦਾ ਇਤਿਹਾਸ ਦੱਸ ਦਿਆਂ। PSTET 2024 ਦੇ ਵਿੱਚ ਜਿੰਨੇ ਵੀ ਕਮੇਟੀ ਮੈਂਬਰ ਸੀ ਹਰ ਇੱਕ ਦਾ ਸਹਿਯੋਗ ਸੀਗਾ, ਇਕੱਲਾ ਪ੍ਰਧਾਨ ਦਾ ਨਹੀਂ, ਕੋਈ ਇਕੱਲਾ ਸਕੱਤਰ ਨਹੀਂ ਸੀ, ਇਕੱਲਾ ਵਾਈਸ ਪ੍ਰੈਜ਼ੀਡੈਂਟ ਨਹੀਂ ਸੀ, ਇਕੱਲਾ ਖਜ਼ਾਨਚੀ ਨਹੀਂ ਸੀ, ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਸੀਗਾ। ਫਿਰ ਜਾ ਕੇ PSTET 2024 ਦਾ ਨੋਟੀਫਿਕੇਸ਼ਨ ਆਇਆ ਸੀਗਾ ਔਰ ਪੇਪਰ ਹੋਇਆ। ਔਰ PSTET 2025 ਦਾ ਲੜਾਈ ਹੋਰ ਹੈ। ਤੁਸੀਂ ਲੜਾਈਆਂ ਯੂਨੀਅਨ ਦੇ ਵਿੱਚ ਵਰਕ ਕੰਮ ਕੀਤਾ, ਮੈਂ ਇਹ ਨਹੀਂ ਕਹਿੰਦਾ ਤੁਸੀਂ ਬਹੁਤ ਵਧੀਆ ਕੰਮ ਕੀਤਾ, ਪਰ ਦੂਜੇ ਦੇ ਕੰਮ ਨੂੰ ਨਿੰਦੋ ਨਾ, ਉਹਨੂੰ ਤੁਹਾਡੇ ਨਾਲੋਂ ਜ਼ਿਆਦਾ ਪਤਾ ਹੈ ਕਿ ਉਹ ਇਸ ਸਮੇਂ ਕੀ ਕਰ ਰਿਹਾ ਔਰ ਉਹਨੂੰ ਕੀ ਕਰਨਾ ਚਾਹੀਦਾ। ਤਾਂ ਇਸ ਕਰਕੇ ਜਿਹੜੇ ਵੀਰ ਇਸ ਵੀਡੀਓ ਨੂੰ ਸੁਣ ਰਹੇ ਨੇ, ਮੈਂ ਆਸ ਕਰਦਾ ਤੁਸੀਂ ਇਸ ਨੂੰ ਸਾਰਿਆਂ ਨੇ WhatsApp status ਦੇ ਉੱਪਰ ਲਗਾਇਆ ਹੋਊਗਾ ਔਰ ਆਪਦੇ ਦੋਸਤਾਂ ਮਿੱਤਰਾਂ ਤੱਕ ਇਸ ਵੀਡੀਓ ਨੂੰ ਸਾਂਝਾ ਕੀਤਾ ਹੋਊਗਾ। ਔਰ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ। ਔਰ ਤੁਸੀਂ ਜਲਦੀ, ਮੈਂ ਕਹਿੰਦਾ ਕਿ ਯੂਨੀਅਨ ਦਾ ਕਮੇਟੀ ਦੇ ਵਿੱਚ ਆਓ। ਯੂਨੀਅਨ ਤੁਸੀਂ ਯੂਨੀਅਨ ਹੋ, ਯੂਨੀਅਨ ਤੁਹਾਡੀ ਹੈ, ਤੁਹਾਡੇ ਹੱਕਾਂ ਦੀ ਲੜਾਈ ਯੂਨੀਅਨ ਆਵਾਜ਼ ਬੁਲੰਦ ਕਰ ਰਹੀ ਹੈ, ਠੀਕ ਹੈ। ਜਿਹੜੀ ਡਿਮਾਂਡਸ ਅਸੀਂ ਰੱਖ ਰਹੇ ਹਾਂ, ਉਹ ਸਾਰਿਆਂ ਦੀ ਡਿਮਾਂਡ ਸਾਂਝੀਆਂ ਨੇ, ਇਕੱਲੀਆਂ ਸਾਡੀਆਂ ਨਹੀਂ ਹੈਗੀਆਂ। PSTET ਦਾ ਪੇਪਰ ਤੁਸੀਂ ਦੇਣਾ, ਨੋਟੀਫਿਕੇਸ਼ਨ ਤੁਹਾਨੂੰ ਚਾਹੀਦਾ, ਸੈਂਟਰ ਤੁਹਾਨੂੰ ਨੇੜੇ ਚਾਹੀਦੇ ਨੇ। ਜਿਹੜੇ ਹੈਂਡੀਕੈਪਟ ਨੇ, ਉਹਨਾਂ ਨੂੰ ਸਮਾਂ, ਵਾਧੂ ਸਮਾਂ, ਜਿਹੜਾ ਨਿਰਧਾਰਤ ਸਮਾਂ ਹੁੰਦਾ, ਮੈਨੂੰ ਪਿੱਛੇ ਦੇਖਣ 'ਚ ਇਹ ਮਿਲਿਆ ਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ। ਇਹ ਡਿਮਾਂਡਸ ਇਕੱਲੀਆਂ ਮੇਰੀਆਂ ਨਹੀਂ ਹੈਗੀਆਂ, ਇਹ ਤੁਹਾਡੇ ਸਾਰਿਆਂ ਦੀਆਂ ਸਾਂਝੀਆਂ ਨੇ, ਇਹ ਪੂਰੇ ਪੰਜਾਬ ਦੀ ਡਿਮਾਂਡਸ ਨੇ ਜਿਹੜੇ PSTET 2025 ਐਸਪੀਰੈਂਟਸ ਨੇ। ਤਾਂ ਮੈਂ ਫਿਰ, ਮੈਨੂੰ ਗੱਲ ਵਾਧੂ ਕਹਿਣੀ ਨਹੀਂ ਆਉਂਦੀ, ਵਾਧੂ ਮੈਂ ਗੱਲਾਂ ਉਹ ਕਰਾਂਗਾ ਜਿਹੜੀ ਗੱਲਾਂ ਸਹੀ ਨੇ, ਜਿਹੜੀ ਜਾਇਜ਼ ਨੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਮੈਂ ਤੁਹਾਨੂੰ ਸਾਰਾ ਪ੍ਰੂਫ ਦਿਖਾ ਦਿੱਤਾ, ਠੀਕ ਹੈ। ਤਾਂ ਤੁਹਾਨੂੰ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ ਕਰੋ। ਮੈਂ ਜ਼ਿਆਦਾ ਨਹੀਂ ਕਹਿ ਰਿਹਾ, ਜਿੰਨਾ ਵੀ ਤੁਸੀਂ ਕਰ ਸਕਦੇ ਹੋ ਓਨਾ ਕਰੋ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।